ਉਹ ਹਾਂਜੀ, ਵੀਡੀਓ ਸਟਾਰਟ ਹੋ ਗਈ।
ਵੀਡੀਓ ਸਟਾਰਟ ਹੋ ਗਈ ਜੀ, ਤੁਸੀਂ ਬਿਨਾਂ ਦੱਸੇ ਸਟਾਰਟ ਕਰ ਦਿੰਦੇ ਹੋ ਮਹਾਰਾਜ ਵੀਡੀਓ, ਐ ਤਾਂ ਰੈਡੀ ਵੀ ਨਹੀਂ ਹੋਏ।
ਤਾਂ ਹੀ ਆ ਫਿਰ ਵੀਰੇ। ਚਲੋ ਕੋਈ ਨਹੀਂ।
ਲਓ ਜੀ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel ਦੇ ਵਿੱਚ, ਜਿਹਦਾ ਨਾਮ Gagan Cloth House, ਸ਼ਹਿਰ BHADAUR, ਜ਼ਿਲ੍ਹਾ ਬਰਨਾਲਾ, ਨੇੜੇ Tin koni Bus stand Road ਜੀ, H D F C Bank ਦੇ ਬਿਲਕੁਲ ਸਾਹਮਣੇ ਜੀ।
Gagan Cloth House ਜੀ,
ਆਪਣਾ ਕੰਟੈਕਟ ਨੰਬਰ ਹੈਗਾ ਬਿਆਸੀ ਅੱਠ ਅੜਤਾਲੀ ਬਾਰਾਂ ਛੇ ਸੌ ਬਾਈ, ਬਿਆਸੀ ਅੱਠ ਅੜਤਾਲੀ ਬਾਰਾਂ ਛੇ ਸੌ ਬਾਈ।
ਬਿਆਸੀ ਅੱਠ ਸੌ ਅੜਤਾਲੀ ਬਾਰਾਂ ਛੇ ਸੌ ਬਾਈ ਜੀ।
ਲਓ ਜੀ, ਪੰਦਰਾਂ ਦਿਨਾਂ ਦੀ ਬ੍ਰਾਂਡਾਂ ਦੀ ਸੇਲ 'ਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਨਿੱਤ ਨਵੀਂ ਵੈਰਾਈਟੀ, ਜਿਵੇਂ ਦਿਨ ਬਦਲਣਗੇ ਵੈਰਾਈਟੀਆਂ ਬਦਲਦੀਆਂ ਰਹਿਣਗੀਆਂ ਜੀ। ਤੁਹਾਡੀ ਆਪਣੀ ਦੁਕਾਨ ਹੈ ਵੀਰੇ।
Gagan Cloth House ਜੀ।
ਫਿਰ ਅੱਜ ਕਿਹੜੀ ਵੈਰਾਈਟੀ ਦਿਖਾ ਦਈਏ?
ਵੀਰੇ ਆਪਾਂ ਪਹਿਲਾਂ ਉਹ ਕਾਟਨ ਦੁਪੱਟਾ ਦੀ ਸੂਟ ਦੀ ਵੀਡੀਓ ਪਾਤੀ ਸੀਗੀ ਹਨਾ, ਪੈ ਗਈ ਸੀ ਵੀਰੇ ਹਨਾ।
ਹਾਂ, ਮਾਰਨਿੰਗ ਟਾਈਮ ਵੀਰੇ ਪੈ ਚੁੱਕੀ ਹੈ ਵੀਡੀਓ। ਹਾਂਜੀ ਹਾਂਜੀ, ਕਾਟਨ ਸੂਟ, ਕਾਟਨ ਦੁਪੱਟਾ ਪੰਜ ਸੌ ਰੁਪਏ ਦਾ ਇੱਕ, ਨੌ ਸੌ ਰੁਪਏ ਦੇ ਦੋ ਆ।
ਤੇ ਹਾਂਜੀ,
ਥੱਲੇ ਲਿੰਕ ਦੇਵਾਂਗੇ, ਚੈੱਕ ਕਰ ਲਿਓ ਜੀ।
ਫਿਰ ਦੂਜੀ ਵੀਡੀਓ ਪਾਤੀ ਵੀਰੇ ਪਾਕਿਸਤਾਨ ਦੇ ਸੂਟਾਂ ਦੇ ਦੁਪੱਟਾ ਦੀ ਵੀਡੀਓ ਪਾਤੀ ਸੀ।
ਇਹ ਹੁਣੀ ਹੋਇਆ, ਹਾਂਜੀ ਵੀਰੇ, ਦਸ ਪੰਦਰਾਂ ਮਿੰਟ ਹੋਏ ਹੋਣਗੇ ਵੀਡੀਓ ਪਈ ਨੂੰ।
ਹਾਂਜੀ, ਇਹ ਹਜ਼ਾਰ ਦੇ ਦੋ ਕੀਤੇ ਸੀਗੇ ਆਪਣੇ।
ਹਾਂਜੀ ਹਾਂਜੀ ਹਾਂਜੀ, ਇਹ ਵੀ ਚੈੱਕ ਕਰ ਲਿਓ ਵੀਰੇ, ਆਪਾਂ ਲਿੰਕ ਦੇ ਦਾਂਗੇ ਨਾ ਨੀਚੇ ਦਾ। ਬਾਕੀ ਉਹਦਾ ਜ਼ਰੂਰ ਲਿੰਕ ਦੇਵਾਂਗੇ। ਪੰਦਰਾਂ ਦਿਨਾਂ ਦੀ ਬ੍ਰਾਂਡ ਸੇਲ ਆ, ਸਾਰੀ ਵੈਰਾਈਟੀ A to Z ਦਿਖਾਈ ਵੀ ਆ। ਮੈਂ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਨੇ ਵੇਚਣ ਵਾਸਤੇ ਕੱਪੜਾ ਲੈਣਾਗਾ ਜੀ, ਜਾਂ ਜਿਨ੍ਹਾਂ ਨੇ ਕੰਮ ਸਟਾਰਟ ਕੀਤਾ ਵਾ, ਸਾਡੇ ਕੋਲ ਇੱਕ ਵਾਰ ਜ਼ਰੂਰ ਆਓ, ਅੱਧ ਰੇਟ ਦਵਾਂਗੇ, ਕੱਪੜਾ ਕੁਆਲਿਟੀ ਦਾ ਸਿਰਾ ਸਿਰਾ ਨੰਬਰ ਵਨ ਦਵਾਂਗੇ ਜੀ। ਵੀਰੇ ਫਿਰ ਕਾਹਦੀ ਵੈਰਾਈਟੀ ਦਿਖਾਈ ਅੱਜ?
ਅੱਜ ਵੀਰੇ ਵੈਰਾਈਟੀ ਤਾਂ ਮਾਲ ਤਾਂ ਬਹੁਤ ਆਇਆ ਵਾ।
ਓਏ ਬਾਈ, ਉਰੇ ਆਓ, ਉਰੇ ਆਓ, ਵੈਰਾਈਟੀ ਤਾਂ ਇੱਧਰ ਪਈ ਆ ਬਹੁਤ ਹੀ ਸੋਹਣੀ, ਗੱਲਾਂ ਨਾਲ ਨਹੀਂ ਕੁਛ ਹੋਣਾ। ਉਰੇ ਆਓ, ਵੈਰਾਈਟੀ ਤਾਂ ਆ ਬਈ।
ਅੱਛਾ ਬਾਈ,
ਤੂੰ ਕਰ ਲੈ ਬਈ, ਕੀ ਕਰਨਾ ਅੱਜ?
ਆ ਜਾ ਬਾਈ, ਰਯੋਨ ਕਾਟਨ ਦੇ ਸੂਟ ਆਏ ਪਿਆ, ਜਿੰਨਾ ਮਰਜ਼ੀ ਲੈ ਲੈਣ, ਸਟਾਕ ਫੁੱਲ ਸਟਾਕ ਆ ਗਿਆ ਵੀਰੇ।
ਕਰਦੇ ਧਮਾਕੇ
ਰਯੋਨ ਕੌਟਨ ਵੀਰੇ, ਰਯੋਨ ਕੌਟਨ, ਆ ਜਾਓ ਆ ਜਾਓ, ਵੈਰਾਈਟੀ ਬਹੁਤ ਸੋਹਣੀ ਆ ਗਈ, ਬਹੁਤ ਡਿਜ਼ਾਈਨ ਆ ਗਿਆ ਆਪਣੇ ਕੋਲ।
ਜਾਣ ਤੇ ਜਾਓ।
ਗੱਲਾਂ ਕਰਾਂਗੇ ਬਾਅਦ ਚ, ਉਹ ਤੇ ਬਈ ਇੱਕ ਜਾਣਾ ਦਿਖਾਉਣਾ ਸੀ।
ਹਾਂਜੀ ਹਾਂਜੀ, ਬਹਿ ਜਾ ਵੀਰੇ, ਫਿਰ ਮੈਂ ਤੁਹਾਡੇ ਕੋਲ ਹੀ ਸੂਟ ਛੱਡ ਦੇਣਾ, ਤੁਸੀਂ ਦਿਖਾਉਣੀ ਨਾ ਅੱਜ ਵੈਰਾਈਟੀ।
ਬੱਬੂ ਵੀਰੇ ਬੈਠੇ ਹੋਣੇ ਆ।
ਬਹਿ ਗਏ ਵੀਰੇ, ਬਹਿ ਗਏ, ਬਹਿ ਗਏ, ਬਹਿ ਗਏ। ਲਿਆਓ ਜੀ,
ਲਓ ਜੀ, ਵੈਰਾਈਟੀ ਦੀ ਕੋਈ ਕਮੀ ਨਹੀਂ, ਜਿੰਨਾ ਲੈ ਲਿਓ ਮਰਜ਼ੀ ਸਟਾਕ, ਫੁੱਲ ਸਟਾਕ ਅਵੇਲੇਬਲ ਹੈ ਜੀ। Gagan Cloth House, ਸ਼ਹਿਰ BHADAUR, ਜਿੱਥੇ ਲੱਗਿਆ ਭਾਰੀ ਮੇਲਾ। ਸਾਰੇ ਪਿੰਡ ਭਰਾ ਹੁੰਮ ਹੁਮਾ ਕੇ ਪਹੁੰਚੇ ਜੀ Gagan Cloth House ਤੇ।
ਲਿਆਓ ਵੀਰੇ, ਲਿਆਓ, ਦਿਖਾ ਦਿਓ। ਲਓ ਜੀ, Pure ਰਯੋਨ ਕੌਟਨ ਦੇ ਆ ਗਏ ਸੂਟ ਜੀ, ਕੱਪੜਾ ਫੈਬਰਿਕ ਓਕੇ ਰਿਪੋਰਟ ਆ ਜੀ। ਲਓ ਜੀ, ਕਿੰਨਾ ਸੋਹਣਾ ਹੋਇਆ ਪਿਆ ਪ੍ਰਿੰਟ ਜੀ, ਕੱਪੜਾ ਫੈਬਰਿਕ ਤਾਂ ਓਕੇ ਆ ਜੀ, ਰਯੋਨ ਕੌਟਨ ਆ ਗਈ, Pure ਰਯੋਨ ਕੌਟਨ ਜੀ। ਵੀਰੇ ਦਿਖਾ ਦਿਓ ਡਿਜ਼ਾਈਨ।
ਡਿਜ਼ਾਈਨ ਤਾਂ ਵੀਰੇ ਵਾਧੂ ਆ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ, ਡਿਜ਼ਾਈਨ ਨੀ ਮਹਾਰਾਜ ਮੁੱਕਣ ਦਿੰਦੇ।
ਉਹ ਵੀਰੇ Gagan Cloth House ਵਾਲੇ ਦਾ ਧਮਾਕੇ ਕਰਦੇ ਆ, ਧਮਾਕੇ ਆਏ ਵਾਰੀ ਧਮਾਕੇ ਕਰਦੇ ਆ ਆਏ ਦਿਨ।
ਤੇ ਡਿਜ਼ਾਈਨ ਤਾਂ ਜਿੰਨੇ ਮਰਜ਼ੀ ਲੈ ਲਓ ਜੀ, ਪੰਦਰਾਂ ਦਿਨਾਂ ਦੀ ਬ੍ਰਾਂਡਾਂ ਦੀ ਸੇਲ ਆ। ਰਯੋਨ ਕਾਟਨ ਦੇ ਸੂਟ ਆ ਵੀਰੇ, ਰੇਟ ਕੀ ਕੱਢਤਾ ਇਹਦਾ?
ਰੇਟ ਚ ਵੀਰੇ
ਰੇਟ
ਚਾਰ
ਉਹ ਬਾਈ, ਰੇਟ ਦੱਸੋ ਜਲਦੀ ਜਲਦੀ, ਕਿਉਂ ਇੰਤਰਾ- ਇੰਤਜ਼ਾਰ ਕਰਾ ਰਹੇ ਹੋ?
ਦੱਸਦੇ ਆ, ਦੱਸਦੇ ਆ ਬਈ, ਪੰਜਾਬ 'ਚ ਐਮਆਰਪੀ ਦੱਸੋ ਇਹਦਾ ਪਹਿਲਾਂ ਤੁਸੀਂ।
ਪੰਜਾਬ ਦਾ ਬਈ ਮਿਲੀ ਜਾਂਦਾ ਉਹ ਚਾਰ ਸੌ, ਪੰਜ ਸੌ, ਛੇ ਸੌ ਰੁਪਏ ਦਾ।
ਤੇ ਆਪਾਂ ਕਰਨੇ ਆ ਫਾਇਦੇ ਭੈਣ ਭਰਾਵਾਂ ਦੇ, ਆਪਾਂ ਰੇਟ ਕਰ ਦਈਏ ਫਾਇਦੇ ਫਿਰ।
ਲੁੱਟ ਕਰਨੀ ਹੈ ਖਤਮ।
ਉਹ ਵੀਰੇ ਯਾਰ, ਲੁੱਟ ਤਾਂ ਕਰਾਂਗੇ ਖਤਮ, ਰੇਟ ਦੱਸੋ ਇੱਕ ਵਾਰੀ ਕੀ ਆ ਜੀ?
ਰੇਟ ਵੀਰੇ ਢਾਈ ਸੌ ਰੁਪਏ ਦਾ ਇੱਕ ਤੇ ਹਾਂਜੀ, ਦੋ ਦਾ ਰੇਟ ਵੀ ਦੱਸੂ, ਬੜਾ ਵੇਟ ਕਰ।
ਢਾਈ ਸੌ ਦਾ ਇੱਕ।
ਢਾਈ ਸੌ ਦਾ ਇੱਕ, ਚਾਰ ਸੌ ਰੁਪਏ ਦੇ ਦੋ ਵੀਰੇ,
ਲਓ ਜੀ, ਕਰਤਾ ਧਮਾਕਾ ਪੰਦਰਾਂ ਦਿਨਾਂ ਦੀ ਬ੍ਰਾਂਡ ਵਾਲੀ ਸੇਲ ਦੇ ਵਿੱਚ ਢਾਈ ਸੌ ਰੁਪਏ ਦਾ ਇੱਕ ਤੇ
ਸੌ ਦੇ ਦੋ।
ਚਾਰ ਸੌ ਦੇ ਦੋ। Pure ਰਯੋਨ ਕਾਟਨ ਹੈ ਜੀ, ਵੱਡੇ ਬਣੇ ਦੀ ਹੋਊਗੀ ਰਿਓਨ ਤੇ ਰੇਟ ਹੈਗਾ ਚਾਰ ਸੌ ਦੇ ਦੋ, ਢਾਈ ਸੌ ਰੁਪਏ ਦਾ ਇੱਕ। ਚੱਲਦੀ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਜਿਹੜੇ ਭੈਣ ਭਰਾ ਨੇ ਆਨਲਾਈਨ ਸ਼ਾਪਿੰਗ ਕਰਨੀ ਹੈ, ਜਲਦੀ ਜਲਦੀ ਸਕਰੀਨਸ਼ਾਟ ਕਰੀ ਚਲੋ, ਆਰਡਰ ਬੁੱਕ ਕਰਵਾਈ ਚਲੋ। Pure ਰੌਣ ਰਯੋਨ ਕਾਟਨ ਦੇ ਸੂਟ ਜੀ Gagan Cloth House ਤੇ।
ਲਓ ਜੀ, ਵੱਡੇ ਪਣੇ ਦੀ ਰਯੋਨ ਕਾਟਨ ਆ ਗਈ ਜੀ Gagan Cloth House ਤੇ। ਰੇਟ ਕੱਢਤਾ ਜੀ ਢਾਈ ਸੌ ਦਾ ਇੱਕ ਤੇ ਦੋ ਦਵਾਂਗੇ ਚਾਰ ਸੌ ਰੁਪਏ ਚ। ਕੱਪੜਾ ਫੈਬਰਿਕ ਦਾ ਜੀ ਪੌਣਾ ਓਕੇ ਦੀ ਰਿਪੋਰਟ ਆ ਜੀ, ਪੂਰਾ ਓਕੇ ਦੀ ਰਿਪੋਰਟ। Pure ਰਯੋਨ ਕਾਟਨ ਆ ਗਈ, Pure ਰਯੋਨ ਕਾਟਨ ਜੀ।
ਤੇ ਰੰਗ ਡਿਜ਼ਾਈਨ ਤਾਂ ਵਾਧੂ ਆ, ਜਿੰਨੇ ਮਰਜ਼ੀ ਰੰਗ ਡਿਜ਼ਾਈਨ ਲੈ ਜਾਓ ਜੀ। ਜਿਨ੍ਹਾਂ ਨੇ ਵੇਚਣ ਵਾਸਤੇ ਕੱਪੜਾ ਲੈਣਾ, ਉਹਨਾਂ ਵਾਸਤੇ ਹੋਲਸੇਲ ਪ੍ਰਾਈਸ ਅੱਡ ਲੱਗਣਗੇ ਜੀ। ਇਹ ਸਾਡੇ ਰਿਟੇਲ ਰੇਟ ਆਗੇ। ਜਿਨ੍ਹਾਂ ਭੈਣ ਭਰਾਵਾਂ ਨੇ ਵੇਚਣ ਵਾਸਤੇ ਲੈਣਾ, ਉਹ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। Gagan Cloth House Punjab ਦੇ ਵਿੱਚ ਦੁਕਾਨ ਹੈ, ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ Tin koni Bus Stand Road ਜੀ।
ਸਾਹਮਣੇ H D F C Bank, Gagan Cloth House Bhadaur, district Barnala, Punjab ਦੀ, ਜਿੱਥੇ ਲੱਗਿਆ ਭਾਰੀ ਮੇਲਾ। ਅੱਧ ਤੋਂ ਅੱਧ ਰੇਟ 'ਚ ਮਿਲਦਾ ਕੱਪੜਾ ਜੀ। ਬਹੁਤ ਹੀ ਸੋਹਣੇ ਸੂਟ ਆ ਰਯੋਨ ਕਾਟਨ ਦੇ ਜੀ।
ਤੇ ਰੰਗ ਡਿਜ਼ਾਈਨ ਤਾਂ ਜੀ ਬਾਹਲੇ ਘੈਂਟ ਘੈਂਟ ਆ ਗਏ ਜੀ ਤੁਹਾਡੀ ਆਪਣੀ ਦੁਕਾਨ Gagan Cloth House ਤੇ ਜੀ।
ਲਓ ਜੀ,
ਪੰਦਰਾਂ ਦਿਨਾਂ ਦੇ ਵਿੱਚ ਪੰਦਰਾਂ ਪੰਦਰਾਂ ਵੱਧ ਤੀਹ ਧਮਾਕੇ ਹੋ ਜਾਣਗੇ ਜੀ।
ਹਾਂਜੀ ਹਾਂਜੀ, ਬ੍ਰਾਂਡਾਂ ਦੇ ਬ੍ਰਾਂਡ ਆ ਗਏ Gagan Cloth House ਤੇ ਜੀ।
ਡੇਲੀ ਆਪਣੇ ਦੋ ਵੀਡੀਓ।
ਬ੍ਰਾਂਡਾਂ ਦੇ ਬ੍ਰਾਂਡ, ਬ੍ਰਾਂਡ ਭਿੜਦੇ ਆ ਜੀ ਬ੍ਰਾਂਡ Gagan Cloth House ਤੇ, ਜਿਹੜਾ ਕਿ ਸ਼ਹਿਰ ਭਦੌੜ ਨੇੜੇ Tin koni Bus Stand Road ਜੀ, H D F C Bank ਦੇ ਸਾਹਮਣੇ Gagan Cloth House ਜੀ।
ਤੇ ਡਿਜ਼ਾਈਨ ਦਾ ਬਾਰਾ ਬਾਹਲੇ ਸੋਹਣੇ ਸੋਹਣੇ ਡਿਜ਼ਾਈਨ ਆ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ, ਜਿੰਨੇ ਮਰਜ਼ੀ।
ਸਟਾਕ ਦਾ ਕੋਈ ਕਮੀ ਨਹੀਂ, ਜਿੰਨਾ ਮਰਜ਼ੀ ਸਟਾਕ ਲੈ ਲਓ ਜੀ, ਜਿੰਨਾ ਮਰਜ਼ੀ।
ਲਓ ਜੀ, ਡਿਜ਼ਾਈਨ ਦੇਖੀ ਚਲੋ, ਬਹੁਤ ਹੀ ਸੋਹਣੇ ਸੋਹਣੇ ਰੰਗ ਤੇ ਬਹੁਤ ਹੀ ਸੋਹਣਾ ਕੱਪੜਾ, ਆਲ ਓਵਰ ਸੂਟ ਆ, ਰਯੋਨ ਕਾਟਨ ਦੇ ਸੂਟ ਨੇ ਜੀ। ਗਰਮੀਆਂ ਦੇ ਹੈਗੇ ਆ ਤੋਹਫੇ ਜੀ, ਤੋਹਫੇ। ਜਿੰਨੇ ਮਰਜ਼ੀ ਸੂਟ ਚੱਕ ਲਿਓ, ਢਾਈ ਸੌ ਕਾ ਇੱਕ ਆ ਤੇ ਚਾਰ ਸੌ ਰੁਪਏ ਦੇ ਦੋ ਆ ਜੀ। ਬਹੁਤ ਹੀ ਸੋਹਣੇ ਸੋਹਣੇ ਰੰਗ ਡਿਜ਼ਾਈਨ, ਬਹੁਤ ਹੀ ਸੋਹਣਾ ਕੱਪੜਾ।
ਰੇਟ ਤਾਂ ਕਰਤਾ ਜੀ ਢਾਈ ਸੌ ਦਾ ਇੱਕ ਤੇ ਦੋ ਦਵਾਂਗੇ ਚਾਰ ਸੌ ਰੁਪਏ ਜੀ। ਸਕਰੀਨਸ਼ਾਟ ਕਰੀ ਚੱਲੋ ਤੇ ਆਰਡਰ ਬੁੱਕ ਕਰਵਾਈ ਚੱਲੋ ਜੀ। ਆਰਡਰ ਨੰਬਰ ਹੈ ਬਿਆਸੀ ਅੱਠ ਸੌ ਅਠਤਾਲੀ ਬਾਰਾਂ ਸੌ ਬਾਈ, ਬਿਆਸੀ ਅੱਠ ਸੌ ਅੜਤਾਲੀ ਬਾਰਾਂ ਛੇ ਸੌ ਬਾਈ ਜੀ।
ਬਾਈ, ਜਿਹੜੀ ਪੰਦਰਾਂ ਦਿਨਾਂ ਦੀ ਬ੍ਰਾਂਡਾਂ ਦੀ ਸੇਲ ਆਈ ਹੈ, ਉਹਦੇ ਬਾਰੇ ਮਾੜਾ ਦੱਸੋ ਵਿਸਥਾਰ ਪੂਰਵਕ।
ਲਓ ਜੀ, ਪੰਦਰਾਂ ਦਿਨਾਂ ਦੀ ਬ੍ਰਾਂਡ ਵਾਲੀ ਸੇਲ ਆ, ਇਕੱਤੀ ਮਈ ਤੱਕ ਅਸੀਂ ਸੇਲ ਲੱਗੂਗੀ ਇਹ। ਇਹ ਤਾਂ ਸੇਲ ਦੇ ਵਿੱਚ ਅੱਧ ਤੋਂ ਅੱਧ ਰੇਟਾਂ ਦੇ ਵਿੱਚ ਸੂਟ ਮਿਲਣਗੇ। ਜਿੰਨਾ ਆਪਣੇ ਤੁਸੀਂ ਪ੍ਰੋਪਰ ਵੀਡੀਓ ਆ ਰਹੀ ਆ, ਤੁਸੀਂ ਦੇਖ ਰਹੇ ਹੋਵੋਗੇ, ਵੀਡੀਓ ਜ਼ਰੂਰ ਪਾਇਆ ਕਰੋਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਪੰਦਰਾਂ ਦਿਨਾਂ 'ਚ ਕਰਤੇ ਰੇਟ ਅੱਧੇ ਜੀ, ਅੱਧੇ ਤੋਂ ਵੀ
ਅੱਧੇ।
ਹਾਂਜੀ। ਤੇ ਬਾਈ
ਲਓ ਜੀ, ਵੈਰਾਈਟੀ ਦੀ ਆਪਣੇ ਕੋਲ ਕੋਈ ਕਮੀ ਨਹੀਂ, ਜਿੰਨਾ ਲੈ ਲਓ ਮਰਜ਼ੀ ਸਟਾਕ, ਫੁੱਲ ਸਟਾਕ ਆ ਗਿਆ ਜੀ। ਜਿਹੜੇ ਭੈਣ ਭਰਾ ਨੇ ਵੇਚਣ ਵਾਸਤੇ ਕੱਪੜਾ ਲੈਣਾ, ਉਹਨਾਂ ਵਾਸਤੇ ਰੇਟ ਹੁੰਦੇ ਆ ਅਲੱਗ ਹੀ, ਇਕੱਲੇ ਰੇਟ ਹੁੰਦੇ ਆ। ਉਹ ਸਿੱਧਾ ਸਾਨੂੰ ਡਾਇਰੈਕਟ ਮਿਲੋ, ਦੁਕਾਨ ਤੇ ਆ ਕੇ ਮਿਲੋ। ਕੰਟੈਕਟ ਨੰਬਰ ਬਿਆਸੀ ਅੱਠ ਅੜਤਾਲੀ ਬਾਰਾਂ ਛੇ ਸੌ ਬਾਈ, ਬਿਆਸੀ ਅੱਠ ਅੜਤਾਲੀ ਬਾਰਾਂ ਛੇ ਸੌ ਬਾਈ।
ਉਹਨਾਂ ਨੂੰ ਗਾਰੰਟੀ ਦਿੰਦੇ ਆ, ਜਿਨ੍ਹਾਂ ਨੇ ਵੇਚਣ ਵਾਸਤੇ ਕੱਪੜਾ ਲੈਣਾ, ਇੱਕ ਵਾਰ ਸਾਡੇ ਕੋਲ ਜ਼ਰੂਰ ਆ ਕੇ ਜਾਓ। ਚਾਹੇ ਤੁਸੀਂ ਲੈਣਾ ਹੀ ਨਹੀਂ, ਇੱਕ ਵਾਰ ਦੇਖ ਕੇ ਜਾਓ ਕੱਪੜਾ, ਤੁਹਾਡੇ ਮਨ ਨੂੰ ਸਿਰਾ ਲੱਗਣਾ ਹੀ ਕੱਪੜਾ ਹੈ, ਅਸੀਂ ਗਾਰੰਟੀ ਦਿੰਦੇ ਹਾਂ ਇਹ ਚੀਜ਼ ਦੀ।
ਟਰਾਈ ਕਰਨਾ ਜ਼ਰੂਰੀ ਹੈ, ਇੱਕ ਵਾਰੀ ਟਰਾਈ ਕਰਕੇ ਜਾਓ ਜੀ। Gagan Cloth House ਜਿੱਥੇ ਲੱਗਿਆ ਭਾਰੀ ਮੇਲਾ, ਸੋਹਣੇ ਸੋਹਣੇ ਸੂਟ ਦੇਵਾਂਗੇ। ਚਾਰ ਸੌ ਦੇ ਦੋ ਤੇ ਢਾਈ ਸੌ ਰੁਪਏ ਦਾ ਇੱਕ Pure ਰਯੋਨ ਕੌਟਨ ਦੇ ਵੱਡੇ ਬਣੇ ਦੇ ਸੂਟ ਆ ਜੀ। ਢਾਈ ਸੌ ਦਾ ਇੱਕ, ਚਾਰ ਸੌ ਰੁਪਏ ਦੇ ਦੋ ਜੀ।
ਲੋ ਜੀ, ਪੰਜਾਬ ਤੋਂ ਸਸ- ਸਭ ਤੋਂ ਸਸਤੀ ਦੁਕਾਨ ਹੈ
Gagan cloth house ਜੀ,
Gagan cloth house Bhadaur ਜੀ,
ਤੁਹਾਡੀ ਆਪਣੀ ਦੁਕਾਨ ਹੈ
Gagan cloth house ਜੀ,
Gagan cloth house ਜੀ,
ਤੇ ਸਭ ਤੋਂ ਵਧੀਆ ਕੱਪੜਾ ਕਿੱਥੇ ਮਿਲਦਾ?
Gagan cloth house ਜੀ।
Gagan cloth house ਜੀ ਭਦੌੜ ਜੀ।
ਭਦੌੜ ਭਦੌੜ ਕਰਾਵਾਂਗੇ ਜੀ, ਪੂਰੀ ਸ਼ਰਾਰਤ ਕਰਾਉਣੀ ਹੈ ਯਾਰ। ਭਦੌੜ ਭਦੌੜ ਦੇ ਵਿੱਚ ਸਭ ਤੋਂ ਸਸਤਾ ਕੱਪੜਾ ਵੇਚਣਾ ਦਾ Gagan Cloth House ਉੱਤੇ ਲੁੱਟ ਕਰਨੀ ਆ।
ਖਤਮ।
ਖਤਮ।
ਵੀਰੇ, ਕੁਆਲਿਟੀ ਦਾ ਦੱਸੋ ਕਿਵੇਂ ਦੇਣੀ ਆ ਤੁਸੀਂ ਫਿਰ?
ਕੁਆਲਿਟੀ ਦਾ ਵੀਰੇ ਓਕੇ ਰਿਪੋਰਟ, ਪੂਰੀ ਬੈਸਟ ਕੁਆਲਿਟੀ, ਫੈਬਰਿਕ ਬਹੁਤ ਵਧੀਆ ਹੋਣਗੇ ਤੇ ਰੇਟ ਵੀ ਘੱਟ।
ਬਸ ਤੁਸੀਂ ਕਹਿਣਾ ਇਹ ਚਾਹੁੰਦੇ ਹੋ ਕਿ Gagan Cloth House quality ਦੇ ਨਾਮ ਨਾਲ ਜਾਣਿਆ ਜਾਂਦਾ।
ਕੁਆਲਿਟੀ ਵੀ ਦਿੰਦੇ ਆ, ਬ੍ਰਾਂਡ ਅਸੀਂ ਬ੍ਰਾਂਡ ਦੇਵਾਂਗੇ। Gagan Cloth House ਤੇ ਬ੍ਰਾਂਡ ਸੂਟ ਮਿਲਣਗੇ ਜੀ।
ਵੀਰੇ, ਜਿੱਥੇ ਕੁਆਲਿਟੀ ਆਈ ਉੱਥੇ ਬ੍ਰਾਂਡ ਹੀ ਮਿਲਣਗੇ ਫਿਰ।
ਕੁਆਲਿਟੀ
ਕੁਆਲਿਟੀ ਵੀ ਬ੍ਰਾਂਡਾਂ ਦੇ ਵਿੱਚ ਹੀ ਹੁੰਦੀ
ਕੁਆਲਿਟੀ ਤਾਂ ਨੰਬਰ ਵਨ ਆ ਜੀ, ਨੰਬਰ
ਕੁਆਲਿਟੀ ਦੇਣੀ ਆ
ਆ।
ਵਨ।
ਨੰਬਰ ਇੱਕ ਬ੍ਰਾਂਡ ਦੇ ਬ੍ਰਾਂਡ ਦੇਣੇ ਆ ਜੀ Gagan Cloth House ਤੇ।
ਵੀਰੇ, ਰੇਟ ਦੱਸੋ ਕਿੰਨਾ ਹੈ ਇੱਕ ਵਾਰੀ ਦੁਬਾਰੇ ਫੇਰ।
ਚਾਰ ਸੌ ਦੇ ਦੋ, ਢਾਈ ਸੌ ਰੁਪਏ ਦਾ ਇੱਕ Pure ਰਯੋਨ ਕੌਟਨ ਦੇ ਸੂਟ ਆ, ਵੱਡੇ ਬਣੇ ਦੀ ਰਿਓਨ ਆ, ਜਿੰਨਾ ਲੈ ਲਓ ਮਰਜ਼ੀ ਸਟਾਕ, ਫੁੱਲ ਸਟਾਕ ਆ ਗਿਆ ਜੀ। Gagan Cloth House ਸ਼ਹਿਰ ਭਦੌੜ, ਜਲਦੀ ਜਲਦੀ ਪਹੁੰਚੋ ਸਾਰੇ ਭੈਣ ਭਰਾ। ਚਾਰ ਸੌ ਦੇ ਦੋ ਤੇ ਢਾਈ ਸੌ ਰੁਪਏ ਦਾ ਇੱਕ ਫੁੱਲ ਸਟਾਕ ਅਵੇਲੇਬਲ ਆ, ਢੇਰਾਂ ਦੇ ਢੇਰ ਲੱਗੇ ਪਿਆ, ਜਲਦੀ ਜਲਦੀ ਆ ਜਾਓ। ਜਿਹੜੇ ਭੈਣ ਭਰਾ ਨੇ ਲੈਣਾ ਵੇਚਣ ਵਾਸਤੇ ਕੱਪੜਾ, ਉਹਨਾਂ ਵਾਸਤੇ ਰੇਟ ਹੋਣਗੇ ਅਲੱਗ। ਵੀਡੀਓ 'ਚ ਕਦੇ ਰੇਟ ਰੇਟ ਮੈਂਸ਼ਨ ਕਰੇ ਹੁੰਦੇ ਆ ਤੇ ਹੋਲਸੇਲ ਪ੍ਰਾਈਸ ਆਪਣੇ ਅਲੱਗ ਹੁੰਦੇ ਆ। ਉਹ ਸਿੱਧਾ ਦੁਕਾਨ ਤੇ ਆਓ ਸਾਰੇ।
ਜਿਹੜੇ ਭੈਣ ਭਰਾ ਰੀਸੇਲਰ ਦਾ ਕੰਮ ਕਰਦੇ ਆ ਜੀ, ਉਹ ਸਾਨੂੰ WhatsApp ਦੇ ਵਿੱਚ ਹੈਲੋ ਹਾਈ ਲਿਖ ਕੇ ਭੇਜੋ। ਸਾਨੂੰ ਲਿਖੋ ਤੁਸੀਂ ਅਸੀਂ ਰੀਸੇਲਰ ਆਂਗੇ, ਤੁਹਾਡਾ ਨੰਬਰ ਅਸੀਂ ਆਪਣੇ ਰੀਸੇਲਰ ਗਰੁੱਪ ਦੇ ਵਿੱਚ ਐਡ ਕਰਾਂਗੇ ਜੀ ਤੇ ਤੁਹਾਨੂੰ ਡੇਲੀ ਅਪਡੇਟ ਫੋਟੋਆਂ ਪਾਇਆ ਕਰਾਂਗੇ ਨਵੇਂ ਨਵੇਂ ਸੂਟਾਂ ਦੀਆਂ, ਨਵੇਂ ਨਵੇਂ ਡਿਜ਼ਾਈਨਾਂ ਦੀਆਂ ਜੀ। ਬਾਕੀ ਵੀਰੇ, ਹੋਰ ਕੀ ਡਿਟੇਲ ਦੇਣਾ ਚਾਹੁੰਦੇ ਹੋ ਤੁਸੀਂ?
ਐਡਰੈਸ ਹੈਗਾ ਆਪਣਾ ਨੇੜੇ Tin koni Bus Stand Road ਜੀ, ਸਾਹਮਣੇ H D F C Bank, Gagan Cloth House Bhadaur, district Barnala, Punjab, ਜਿੱਥੇ ਲੱਗਿਆ ਭਾਰੀ ਮੇਲਾ। ਜਲਦੀ ਜਲਦੀ ਆਜੋ ਜੀ। ਚਾਰ ਸੌ ਦੇ ਦੋ ਤੇ ਢਾਈ ਸੌ ਦਾ ਇੱਕ Pure ਰਯੋਨ ਕੌਟਨ, ਵੱਡੇ ਪਣੇ ਦੀ ਰਿਓਨ ਆ। ਤੇ ਹੋਰ ਗੱਲਾਂ ਦੱਸ ਦੇ ਬੱਬੂ ਜੀ।
ਵੀਰੇ, ਗਿਫਟ ਕੋਟ ਤਾਂ ਨਹੀਂ ਬੰਦ ਕਰਤੇ?
ਉਹ ਨਹੀਂ ਵੀਰੇ ਨਹੀਂ, Gagan Cloth ਵਾਲੇ ਗਿਫਟ ਨਹੀਂ ਬੰਦ ਕਰਦੇ, ਝੜੀਆਂ ਲਾਦੀਆਂ ਝੜੀਆਂ ਗਿਫਟਾਂ ਦੀਆਂ ਤਾਂ।
ਜਿਹੜਾ ਪੰਜ ਹਜ਼ਾਰ ਪਲੱਸ ਤੋਂ ਕਰਦਾ ਸ਼ਾਪਿੰਗ ਉਹਨੂੰ ਗਿਫਟ ਦਿੰਨੇ ਆ, ਜਿਹੜਾ ਦਸ ਤੋਂ ਕਰਦਾ ਉਹਨੂੰ ਹੋਰ ਗਿਫਟ, ਜਿਹੜਾ ਪੰਦਰਾਂ ਤੋਂ ਕਰਦਾ ਉਹਨੂੰ ਹੋਰ ਗਿਫਟ, ਜਿਹੜਾ ਵੀਹ ਤੋਂ ਕਰਦਾ ਉਹਨੂੰ ਹੋਰ ਗਿਫਟ ਹੈਗਾ ਜੀ।
ਹੋਰ ਗਿਫਟ ਆ। ਲਓ ਜੀ, ਜਿੰਨਾ ਮਰਜ਼ੀ ਸਟਾਕ ਲੈ ਲਓ, ਫੁੱਲ ਸਟਾਕ ਆਇਆ Pure ਰਯੋਨ ਕੌਟਨ ਦੇ ਸੂਟ ਆ। ਚੱਲਦੀ ਵੀਡੀਓ ਨੂੰ ਕਰ ਦਿਓ ਸਾਰੇ ਭੈਣ ਭਰਾ ਦੱਬ ਕੇ ਸਕਰੀਨਸ਼ਾਟ ਕਰੀ ਚਲੋ, ਆਰਡਰ ਬੁੱਕ ਕਰਵਾਈ ਚਲੋ।
ਤੇ ਆਰਡਰ ਬੁੱਕ ਕਰਵਾਈ ਚੱਲੋ ਜੀ। ਆਰਡਰ ਨੰਬਰ ਹੈਗਾ ਬਿਆਸੀ ਅੱਠ ਸੌ ਅਠਤਾਲੀ ਬਾਰਾਂ ਛੇ ਸੌ ਬਾਈ, ਬਿਆਸੀ ਅੱਠ ਸੌ ਅਠਤਾਲੀ ਬਾਰਾਂ ਛੇ ਸੌ ਬਾਈ ਜੀ।
ਲਓ ਜੀ, ਲਾਗੀ ਸੇਲ ਸੇਲ ਸੇਲ, ਢਾਈ ਸੌ ਦਾ ਇੱਕ ਤੇ ਚਾਰ ਸੌ ਦੇ, ਚਾਰ ਸੌ ਦੇ, ਚਾਰ ਸੌ ਦੇ, ਢਾਈ ਸੌ ਦਾ, ਚਾਰ ਸੌ ਦੇ।
ਇਹ ਦੋ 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 ਇੱਕ ਦੋ
ਤੁਹਾਡੀ ਆਪਣੀ ਦੁਕਾਨ,
ਗਾਲਾ
Gagan Cloth House.
Contact number ਹੈਗਾ ਬਿਆਸੀ ਅੱਠ ਸੌ ਅਠਤਾਲੀ ਬਾਰਾਂ ਛੇ ਸੌ ਬਾਈ, ਬਿਆਸੀ
ਅਠਤਾਲੀ ਬਾਰਾਂ ਛੇ ਸੌ ਬਾਈ, ਬਿਆਸੀ ਅੱਠ ਸੌ
ਬਿਆਸੀ ਅੱਠ ਅਠਤਾਲੀ ਬਾਰਾਂ
ਅੱਠ ਸੌ ਅਠਤਾਲੀ
ਅਠਤਾਲੀ ਬਾਰਾਂ ਛੇ ਸੌ
ਸੌ
ਬਾਰਾਂ ਛੇ ਸੌ ਬਾਈ।
ਬਾਈ।
ਬਾਈ। ਲਓ ਜੀ, ਬ੍ਰਾਂਡਾਂ ਦੀ
ਪੰਦਰਾਂ ਦਿਨਾਂ ਦੀ ਲਾਗੀ,
ਡਾਂਦੀ ਸੇਲ ਜੀ,
ਸੇਲ,
ਪੰਦਰਾਂ ਦਿਨਾਂ ਦੀ ਲਾਗੀ
ਬ੍ਰਾਂਡਾ ਬ੍ਰਾਂਡ ਬ੍ਰਾਂਡ ਬ੍ਰਾਂਡਾਂ ਦੀ ਸੇਲ
ਬ੍ਰਾਂਡਾਂ ਦੀ ਸੇਲ
ਲੁੱਟ ਕਰ ਰਹੇ ਆ
ਖਤਮ।
ਖਤਮ।
ਲੁਟੇਰਿਆਂ ਤੋਂ
ਬਚੋ
ਜਿੰਨਾ ਬਚਿਆ ਜਾਂਦਾ।
ਬਚੋ
ਬਚੋ
ਮੈਂ ਤਾਂ ਇਹੀ ਕਹਿੰਦਾ, ਜਿੰਨਾ ਬਚਿਆ ਜਾਂਦਾ।
ਬਚੋ।
ਬਚੋ
ਹਾਂਜੀ, ਦੱਸੋ।
ਲਓ ਜੀ, ਬ੍ਰਾਂਡਾਂ ਦੀ ਸੇਲ ਲੱਗੀ ਆ, ਪੰਦਰਾਂ ਦਿਨਾਂ ਦੀ ਸੇਲ ਆ, ਇਕੱਤੀ ਮਈ ਤੱਕ ਭਾਰੀ ਸੇਲ ਆ। ਜਲਦੀ ਜਲਦੀ ਆ ਜਾਓ, ਸਭ ਤੋਂ ਸਸਤੀ ਦੁਕਾਨ ਹੈ
Gagan cloth house.
Gagan cloth house ਜੀ।
ਸਾਰੇ ਭੈਣ ਭਰਾ ਹੋਮੋ ਆ ਕੇ ਪਹੁੰਚੋ ਜੀ। ਚਾਰ ਸੌ ਰੁਪਏ ਦੋ ਆ, ਢਾਈ ਸੌ ਦਾ ਇੱਕ। ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਸੂਟ ਆ, Pure ਰਯੋਨ ਕੌਟਨ ਦੇ ਜੀ, ਵਧੀਆ ਕੱਪੜਾ ਮਿਲੂਗਾ Gagan Cloth House ਤੇ। ਜਲਦੀ ਜਲਦੀ ਆ ਜਾਓ ਸਾਰੇ ਭੈਣ ਭਰਾ, ਫੁੱਲ ਸਟਾਕ ਆਇਆ ਵਾ ਜੀ। ਗਰਮੀਆਂ 'ਚ ਹੁੰਦੇ ਆ ਭੈਣ ਭਰਾਵਾਂ ਦੇ ਫਾਇਦੇ। ਜਲਦੀ ਜਲਦੀ ਪਹੁੰਚੋ ਸੋਹਣੇ ਸੋਹਣੇ ਸੂਟ ਖਰੀਦਣ ਲਈ, ਵਧੀਆ ਵਧੀਆ ਕੱਪੜਾ ਖਰੀਦਣ ਲਈ।
ਬਾਕੀ ਚੈਨਲ ਨੂੰ ਕਰ ਲਓ
ਸਬਸਕ੍ਰਾਈਬ
ਸਰਚ ਕਰੋ
ਤੇ ਲਾਈਕ, ਹਾਂਜੀ, ਕਮੈਂਟ ਵੀ ਤੇ
ਨੱਪ ਦੋ ਕਰੋ।
ਕਰੋ ਜੀ।
ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਨਵੇਂ ਨਵੇਂ ਬ੍ਰਾਂਡ ਲੈ ਕੇ ਉਹਨਾਂ ਚੀਜ਼ਾਂ, ਬ੍ਰਾਂਡ ਵਾਲੀ ਸੇਲ ਆ ਪੰਦਰਾਂ ਮਈ ਦਿਨਾਂ ਦੀ ਹੈ ਨਾ, ਇਕੱਤੀ ਮਈ ਤੱਕ।
ਇਕੱਤੀ ਮਈ ਵੀਰੇ। ਹਾਂਜੀ,
ਤੇ ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅਸੀਂ ਪੰਦਰਾਂ ਦਿਨਾਂ ਦੀ ਬ੍ਰਾਂਡ ਦੀ ਵੀਡੀਓ ਜਿਹੜੀ ਆਪਾਂ ਸਾਰੀ ਵੈਰਾਈਟੀ, ਟੋਟਲ ਵੈਰਾਈਟੀ ਦਿਖਾਈ ਵੀ ਆ, ਉਹਦਾ ਲਿੰਕ ਵੀ ਪਾਵਾਂਗੇ ਜੀ। ਤੇ ਬਾਕੀ ਡਿਜ਼ਾਈਨ ਵਾਧੂ ਆ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਕੱਪੜਾ ਫੈਬਰਿਕ ਬਹੁਤ ਆ। ਇਹ ਦਿਖਾਏ ਸੀਗੇ ਆਪਾਂ ਢਾਈ ਸੌ ਰੁਪਏ ਦਾ ਇੱਕ ਤੇ ਚਾਰ ਸੌ ਰੁਪਏ ਦੇ।
ਸੌ ਦੇ ਦੋ
ਦੋ
ਐਦਾਂ ਹੀ ਹੁਣ ਡੇਲੀ ਨਵੇਂ ਧਮਾਕੇ ਹੁੰਦੇ ਰਹਿਣਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਅੱਗੇ ਨਾ ਜਾਇਓ।
ਠੱਗੇ ਜਾਓਗੇ।
ਠੱਗੇ ਜਾਓਗੇ।
ਬਾਕੀ ਅੱਜ ਲਈ ਇੰਨਾ ਹੀ,
ਧੰਨਵਾਦ।
ਧੰਨਵਾਦ ਜੀ।
ਗੱਲਬਾਤ ਨਹੀਂ ਕੋਈ, ਬਸ ਉਹਨਾਂ ਨੂੰ ਕਹਿਣਾ ਜਿਹੜੇ ਭੈਣ ਭਰਾ ਰੀਸੇਲਰ ਆ ਜਾਂ ਜਿੰਨਾ ਕੰਮ ਵੇਚਦੇ ਹੈਗੇ, ਉਹ ਸਾਨੂੰ WhatsApp ਤੇ ਹਾਈ ਹੈਲੋ ਕਰ ਦਿਆ ਕਰੋ ਤੇ ਨਾਲ ਦੱਸ ਦਿਆ ਕਰੋ ਅਸੀਂ ਰੀਸੇਲਰ ਆ, ਅਸੀਂ ਦੁਕਾਨਦਾਰ ਆ, ਜਿੱਥੋਂ ਮਰਜ਼ੀ ਹੋਣ।
ਓਕੇ ਅੱਬੂ।
ਅਸ ਆਪਾਂ ਆਨਲਾਈਨ ਦਾ ਵੀ ਕੰਮ ਕਰਦੇ ਹਾਂ, ਡਿਲੀਵਰੀ ਦਾ ਕੰਮ ਕਰਦੇ ਹਾਂ, ਉਹਨਾਂ ਘਰ ਤੱਕ ਕੱਪੜਾ ਪਹੁੰਚ ਜੂਗਾ। ਪੇਮੈਂਟ ਪਹਿਲਾਂ ਲੈਂਦੇ ਹਾਂ, ਨੋ ਸੀਓਡੀ। ਬਾਕੀ ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਇੱਕ
ਧਮਾਕੇ ਦੇ ਨਾਲ
ਧਮਾਕੇ ਦੇ ਨਾਲ ਜੀ,
ਤੁਹਾਡੀ ਆਪਣੀ ਦੁਕਾਨ ਜੀ।
ਜੀ Gagan Cloth House ਜੀ।
Gagan cloth House ਜੀ।
ਓਕੇ ਜੀ।
ਓਕੇ ਜੀ।